ਅੱਜ ਪਤਾ ਲੱਗਿਆ ਕਿ ਤੁਸੀਂ ਜਿਹੜੇ ਆਪਦੀ ਚੋਣ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਪਰ ਟਿਕਟ ਅਨਾਉਂਸ ਨਹੀਂ ਹੋਈ। ਪ੍ਰਤਾਪ ਸੇ ਬਾਜਵਾਜੀ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਵਧਾਈ ਦਿੱਤੀ ਕਿ ਖਵਾਇਆ ਸਾਹਿਬ ਤੁਹਾਨੂੰ ਵਧਾਈ ਹੈ ਤੁਹਾਡੀ ਟਿਕਟ ਜਿਹੜੀ ਪੱਕੀ ਹੈ ਤੁਸੀਂ ਆਪਣਾ ਕੰਮ ਜਿਹੜਾ ਕੈਂਪੇਨ ਦਾ ਉਹ ਚਲਾ ਸਕਦੇ ਹੋ। ਅਸੀਂ ਕੋਈ ਕਮਿਊਨਿਟੀ ਬੇਸ ਤੇ ਕਦੇ ਇਲੈਕਸ਼ਨ ਦੇ ਅਦੇ ਨਾ ਬੰਦਾ ਜਿੱਤਿਆ ਤੇ ਨਾ ਹੀ ਕਦੇ ਕੋਈ ਬੰਦਾ ਜਿੱਤਣ ਦੀ ਆਸ ਰੱਖੇ। ਜਾ ਪਿਛਲਾ ਇਲੈਕਸ਼ਨ ਮੈਂ ਹਾਰਿਆ ਸੁਬੀਰ ਬਾਦਲਦੋ ਉਹ ਵੀ ਜਿਹੜਾ ਮੈਂ ਹਾਰਿਆ ਨਹੀਂ ਚੋਣਾ ਦਾ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ ਹਾਲਾਂਕਿ ਹਜੇ ਤੱਕ ਬੀਜੇਪੀ ਅਤੇ ਕਾਂਗਰਸ ਦੇ ਉਮੀਦਵਾਰ ਜਿਹੜੇ ਆ ਉਹ ਅਨਾਉਂਸ ਨਹੀਂ ਕੀਤੇ ਗਏ 14 ਤਰੀਕ ਨੂੰ ਨੋਮੀਨੇਸ਼ਨ ਫਾਈਲ ਹੋ ਜਾਣਾ ਅਤੇ ਅੱਜ 5 ਤਰੀਕ ਹੋ ਚੁੱਕੀ ਹੈ ਯਾਨੀ ਕਿ ਬਹੁਤ ਘੱਟ ਸਮਾਂ ਬਚਿਆ ਜੇਕਰ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਹਨ 4 ਜੂਨ ਨੂੰ ਰਿਜ਼ਲਟ ਆਉਣਾ ਹੈ ਤਾਂ ਹਜੇ 25 ਦਿਨ ਜਿਹੜੇ ਆ ਵੋਟਾਂ ਪਾਉਣ ਦੇ ਵਿੱਚ ਬਾਕੀ ਨੇ ਲੇਕਿਨ ਐਡਾ ਵੱਡਾ ਜਿਹੜਾ ਕੀ ਆ ਲੋਕ ਸਭਾ ਖੇਤਰ ਹੈਗਾ ਇੰਨੇ ਜ਼ਿਆਦੇ ਪਿੰਡ ਹੈਗੇ ਆਵਜੇ ਦੇ ਵਿੱਚ ਦੇਰੀ ਜਿਹੜੀ ਹੈਗੀ ਹੈ ਉਹ ਕਿਸ ਗੱਲ ਨੂੰ ਲੈ ਕੇ ਹੋ ਰਹੀ ਹੈ ਔਰ ਇਸ ਦੇਰੀ ਦਾ ਜਿਹੜਾ ਪ੍ਰਭਾਵ ਹੈਗਾ ਜਾਂ ਇਸ ਦੇਰੀ ਦੇ ਨਾਲ ਜਿਹੜਾ ਨਫਾ ਨੁਕਸਾਨ ਹੋਇਗਾ ਉਹ ਕਿਸ ਤਰ੍ਹਾਂ ਨਾਲ ਹੋਏਗਾ ਗੱਲ ਕਰ ਲੈਣੇ ਕਾਂਗਰਸ ਦੀ ਤਾਂ ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਸਾਬਕਾ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਖਬਾਇਆ ਜੀ ਗੱਲਬਾਤ ਕਰਦੇ ਆ ਉਹਨਾਂ ਨਾਲ ਜਾਣਦੇ ਆ ਕਿ ਕੀ ਚੱਲ ਰਿਹਾ ਹੈ ਪਾਰਟੀਆਂ ਦੇ ਵਿੱਚ ਖਾਸ ਕਰਕੇ ਕਾਂਗਰਸ ਦੇ ਵਿੱਚ ਔਰ ਟਿਕਟ ਨੂੰ ਲੈ ਕੇ ਕੀ ਕਹਿਣਾ ਹੈ ਉਹਨਾਂ ਦਾ ਸਵਾਗਤ ਹੈ ਜੀ ਕੁਆਇਆ ਸਾਹਿਬ ਥੈਂਕ ਯੂ ਜੀ ਕੀ ਚੱਲ ਰਿਹਾ ਹੈ ਜੀ ਫਿਰ ਅੱਜ ਕੱਲ ਜੇਕਰ ਆਪਾਂ ਗੱਲ ਕਰ ਲਈਏ ਅੱਜ ਪਤਾ ਲੱਗਿਆ ਕਿ ਤੁਸੀਂ ਜਿਹੜੇ ਆਪਦੀ ਚੋਣ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਪਰ ਟਿਕਟ ਅਨਾਉਂਸ ਨਹੀਂ ਹੋਈ ਹਾਂ ਦੇਖੋ ਜਿਹੜੀ ਰੋਇਪੁਰ ਪਾਰਲੀਮੈਂਟ ਦਲਕੇ ਦੀ ਗੱਲ ਹੈ ਦੇਖੋ ਸਾਡਾ ਜਿਹੜਾ ਸਿਸਟਮ ਹੈ ਇਲੈਕਸ਼ਨ ਲੜਨ ਦਾ ਜਾਂ ਕੰਮ ਕਰਨ ਦਾ ਕੋਈ ਕਿ ਸਾਡਾ ਸਾਰਾ ਸਾਲ ਜਿਹੜੇ 5 ਸਾਲ ਸਾਡੇ ਬੀਤੇ ਐ ਅਸੀਂ ਕਦੇ ਕਰੇ ਨਹੀਂ ਬੈਠੇ ਸਾਡਾ ਤਾਲਮੇਲ ਦੁੱਖ ਸੁੱਖ ਚ ਸਭ ਥਾਵਾਂ ਤੇ ਜਾ ਕੇ ਅਸੀਂ ਮਿਲਦੇ ਰਹਿੰਦੇ ਆ ਹੁਣ ਆ ਜਿਹੜਾ ਇਲੈਕਸ਼ਨ ਦਾ ਸਾਲ ਐ ਇਸ ਤੋਂ 2 ਮਹੀਨੇ ਪਹਿਲਾਂ ਸਾਨੂੰ ਪਤਾ ਸੀ ਕਿ ਇਲੈਕਸ਼ਨ ਆ ਰਿਹਾ ਤੇ ਮੇਰਾ ਉਦੋਂ ਤੋਂ ਹੀ ਅਸੀਂ ਸਾਰੇ ਹਲਕੇ ਦੇ ਵਿੱਚ ਲੋਕਾਂ ਦੇ ਨਾਲ ਤਾਲਮਿਲ ਕਾਇਮ ਕੀਤਾ ਹੋਇਆ ਹੁਣ ਜਿਹੜੀ ਇਸ ਕੈਂਪੇਨ ਦੀ ਗੱਲ ਐ ਕੋਈ ਕਿ ਪਰਸੋ ਮੇਰੇ ਕੋਲ ਰਾਤ ਨੂੰ 8:00 ਵਜੇ ਪ੍ਰਤਾਪ ਸਿੰਘ ਬਾਜਵਾ ਜੀ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਵਧਾਈ ਦਿੱਤੀ ਕਿ ਖਵਾਇਆ ਸਾਹਿਬ ਤੁਹਾਨੂੰ ਵਧਾਈ ਹੈ ਤੁਹਾਡੀ ਟਿਕਟ ਜਿਹੜੀ ਪੱਕੀ ਹੈ ਤੁਸੀਂ ਆਪਣਾ ਕੰਮ ਜਿਹੜਾ ਕੈਂਪੇਨ ਦਾ ਉਹ ਚਲਾ ਸਕਦੇ ਹੋ ਤੇ ਉਸੇ ਤਹਿਤ ਹੀ ਅਸੀਂ ਅੱਜ ਪਿੰਡ ਚੱਕ ਟਾਲੀ ਵਾਲਾ ਤੇ ਚੱਕ ਬਜੀਦਾ ਦੋਵੇਂ ਇਕੱਠੇ ਪਿੰਡ ਨੇ ਬਹੁਤ ਵੱਡੇ ਪਿੰਡ ਹੈ ਤੇ ਉੱਥੇ ਗੁਰਦੁਆਰਾ ਸਾਹਿਬ ਹੈ ਬਹੁਤ ਲੰਬੇ ਸਮੇਂ ਤੋਂ ਜਦੋਂ ਤੋਂ ਮੈਂ ਇਲੈਕਸ਼ਨ ਲੜਨੇ ਸ਼ੁਰੂ ਕੀਤੇ ਹਰ ਵਾਰੀ ਉੱਥੇ ਹੀ ਤੁਸੀਂ ਮੈਂ ਹਰ ਵਾਰੀ ਉੱਥੇ ਅਰਦਾਸ ਕਰਵਾ ਕੇ ਤੇ ਮੈਂ ਆਪਣੀ ਕੈਂਪੇਨ ਜਿਹੜੀ ਸ਼ੁਰੂ ਕਰਦਾ ਅੱਜ ਵੀ ਉਸੇ ਤਹਿਤੀ ਉਥੋਂ ਜਿਹੜੇ ਸੁਖਮਣੀ ਸਾਹਿਬ ਦਾ ਪਾਠ ਕਰਾ ਕੇ ਅਰਦਾਸ ਕਰਾ ਕੇ ਅਸੀਂ ਕੈਂਪੇਨ ਜਿਹੜੀ ਸ਼ੁਰੂ ਕੀਤੀ ਹੈ ਅੱਜ 10 12 ਪਿੰਡਾਂ ਦੇ ਵਿੱਚ ਮੈਂ ਸਾਰੇ ਪਿੰਡਾਂ 'ਚ ਜਾ ਕੇ ਆਇਆ ਹਾਂ ਜਿੱਥੇ ਕਿ ਇਸ ਹਲਕੇ ਇਸ ਏਰੀਏ ਦੇ ਵਿੱਚ ਇਨਾ ਕੋਰਸਪੌਂਸ ਹੈ ਇਨਾ ਕੋ ਵਧੀਆ ਮਤਲਬ ਲੋਕਾਂ ਦੀ ਜਿਹੜੀ ਸੋਚ ਬੜੀ ਹੋਈ ਹੈ ਕਿ ਅਸੀਂ ਜਿਹੜੀ ਵੋਟ ਹੈ ਉਹ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਤੇ ਸ਼ੇਰ ਸਿੰਘ ਕਬਾਇਆ ਨੂੰ ਪਾਉਣੀ ਸੋ ਇਸ ਤਰ੍ਹਾਂ ਦਾ ਮੌਲ ਮੈਂ ਜ਼ਿੰਦਗੀ ਵਿੱਚ ਪਹਿਲਾਂ ਕਦੇ ਨਹੀਂ ਵੇਖਿਆ ਇੱਕ ਵਾਰ ਅਸੈਂਬਲੀ ਦੇ ਵਿੱਚ ਇਸ ਤਰ੍ਹਾਂ ਹੋਇਆ ਸੀ ਪਰ ਇਸ ਵਾਰ ਉਸ ਨਾਲੋਂ ਵੀ ਕਿਤੇ ਵਧੀਆ ਉਸ ਵੇਲੇ ਮੈਂ ਅਸੈਂਬਲੀ ਦੇ ਇਲੈਕਸ਼ਨ ਚ ਮੈਂ 45000 ਦੀ ਲੀਡ ਨਾਲ ਇਹਨੂੰ ਇਲੈਕਸ਼ਨ ਜਿੱਤੀ ਸੀ ਪੰਜਾਬ ਚ ਸਭ ਤੋਂ ਟਾਪ ਤੇ ਤੇ ਮੈਨੂੰ ਲੱਗਦਾ ਹੈ ਕਿ ਇਸ ਵਾਰੀ ਜੋ ਪਾਰਲੀਮੈਂਟ ਹਲਕਾ ਹੈ ਪੰਜਾਬ ਦੇ ਵਿੱਚੋਂ ਤਾਂ ਉਹੀ ਹੋਊਗਾ ਕਿ ਸਭ ਤੋਂ ਟਾਪ ਤੇ ਜਿਹੜੀ ਵੋਟ ਹੈ ਉਹ ਸਾਨੂੰ ਜਾਊਗੀ ਇੰਡੀਆ ਵਿੱਚ ਸ਼ਾਇਦ ਹੋ ਸਕਦਾ ਇਹਦਾ ਕੋਈ ਰਿਕਾਰਡ ਬਣ ਜਾਏ ਸਰਕਾਰ ਕੇ ਲੋਕ ਪੂਰੇ ਕਲਾ ਬਾਰਡਰ ਨਹੀਂ ਬਾਰਡਰ ਦੇ ਉੱਪਰਲੇ ਮੁਕਸਰ ਮਲੋਟ ਫਿਰੋਜ਼ਪੁਰ ਅਬੋਰ ਸਾਰੇ ਲੋਕਾਂ ਦਾ ਵਿੱਚ ਇੰਨਾ ਉਤਸ਼ਾਹ ਹੈ ਕਿ ਉਹ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਸਾਡੇ ਕੋਲ ਕੈਂਪੇਨ ਲੈ ਕੇ ਆਉਣ ਤੇ ਅਸੀਂ ਵੋਟਾਂ ਪਾ ਕੇ ਕਾਂਗਰਸ ਨੂੰਤ ਕਾਮਯਾਬ ਕਰੀਏ ਤੇ ਇਸ ਕਰਕੇ ਅੱਜ ਬੜੀ ਖੁਸ਼ੀ ਹੋਈ ਹੈ ਜਦੋਂ ਪਿੰਡਾਂ ਵਿੱਚ ਗਏ ਸਾਰਿਆਂ ਨੇ ਬਹੁਤ ਸਤਿਕਾਰ ਕੀਤਾ ਆਪਾਂ ਟਿਕਟ ਦੀ ਦਾਅਵੇਦਾਰੀ ਦੀ ਗੱਲ ਕਰ ਲੈਨੇ ਆ ਦਾਵਾ ਹੱਕ ਹੈ ਜ਼ਮੂਰੀ ਦਾ ਹੱਕ ਅਧਿਕਾਰ ਹੈ ਤੁਸੀਂ ਪਾਰਟੀ ਤੋਂ ਆਪਦੀ ਟਿਕਟ ਮੰਗ ਸਕਦੇ ਹੋ ਓਬੀਸੀ ਦੇ ਚੇਅਰਮੈਨ ਰਾਜਵਰਖਸ਼ ਕੰਬੋਜ ਉਹ ਵੀ ਟਿਕਟ ਮੰਗਦੇ ਆ ਦਾਵਾ ਕਰਦੇ ਆ ਆਪ ਦਾ ਉਹ ਕਹਿੰਦੇ ਕਿ ਪਾਰਟੀ ਨੇ ਸਾਨੂੰ ਵਾਦਾ ਕੀਤਾ ਸੀ ਕਿ ਇੱਕ ਜਿਹੜੀ ਟਿਕਟ ਹੈ ਉਹ ਪੰਜਾਬ ਦੇ ਵਿੱਚ ਜ਼ਰੂਰ ਦਿੱਤੀ ਜਾਏਗੀ ਕਹਿੰਦੇ ਗਾਂਧੀ ਹਰਾਂ ਨੂੰ ਪਟਿਆਲਾ ਤੋਂ ਉਤਾਰ ਦਿੱਤਾ ਉੱਥੇ ਸਾਨੂੰ ਟਿਕਟ ਜਿਹੜੀ ਹੈ ਪ੍ਰੋਮਿਸ ਸੀ ਗੱਲ ਲੇਕਿਨ ਪੂਰਾ ਨਹੀਂ ਹੋਇਆ ਤਾਂ ਦੂਜਾ ਉਹ ਕਹਿੰਦੇ ਫਿਰੋਜ਼ਪੁਰ ਤੋਂ ਹੁਣ ਸਾਨੂੰ ਜਿਹੜਾ ਹੈਗਾ ਟਿਕਟ ਮਿਲੇਗੀ ਕੀ ਕੀ ਇਹਦੇ ਬਾਰੇ ਕੀ ਸੋਚਦੇ ਦੇਖੋ ਜੀ ਪਤਾ ਕੀ ਪਹਿਲੀ ਗੱਲ ਤਾਂ ਅਸੀਂ ਕੋਈ ਕਮਿਊਨਿਟੀ ਬੇਸ ਤੇ ਕਦੇ ਇਲੈਕਸ਼ਨ ਦੇ ਕਦੇ ਨਾ ਬੰਦਾ ਜਿੱਤਿਆ ਤੇ ਨਾ ਹੀ ਕਦੇ ਕੋਈ ਬੰਦਾ ਜਿੱਤਣ ਦੀ ਆਸ ਰੱਖੇ ਪਰ ਉਸ ਦੇ باوجود ਵੀ ਜੇ ਕੰਬੂਜ ਸਾਹਿਬ ਕਹਿੰਦੇ ਆ ਕਿ ਸਾਨੂੰ OBC ਦੇ ਕੋਟੇ 'ਚ ਟਿਕਟ ਦਿੱਤੀ ਜਾਵੇ ਤੇ ਫਿਰ ਜੇਕਰ ਮੈਂ ਦੂਸਰੇ ਪਾਸੇ ਇੱਕ ਗਿਣਤੀ ਮਿਲਤੀ ਕਰੀਏ ਤੇ ਫਿਰ ਜੇ OBC ਦੀ 15 20% ਜੇ ਵੋਟ ਹੋਊਗੀ ਮੰਨਦੇ ਆ 40% ਕਹਿੰਦੇ 40% ਦੇ ਕਿਤੇ ਹੋ ਹੀ ਨਹੀਂ ਸਕਦਾ ਕਹਿਣਾ ਉਹਨਾਂ ਦਾ ਮੈਨੂੰ ਕਹਿਣਾ ਕਹਿਣ ਜੋ ਤੇ ਸਾਡੀ ਸਪੈਂਸ ਜੋ ਫਿਗਰ ਹੈ ਜੋ ਜੋ ਸਰਕਾਰੀ ਅੰਕੜੇ ਦੱਸਦੇ ਆ ਪੰਜਾਬ ਦੇ ਵਿੱਚ ਤੇ ਸਭ ਤੋਂ ਟਾਪ ਤੇ ਐਸੀ ਕੈਟਾਗਰੀ ਦੀ ਵੋਟ 42% ਹੈ ਹੂੰ ਸੈਕੰਡ ਹਾਈਐਸਟ ਇੰਡੀਆ ਦੇ ਵਿੱਚ ਜਿਹੜਾ ਇੱਕ ਬਿਹਾਰ ਦੇ ਚਲਕਾ ਜਿੱਥੇ 1.5% ਵੋਟ ਵਾਧਾ ਹੈ ਤੇ ਉਸ ਤੋਂ ਦੂਜਾ ਜਿਹੜਾ ਹੈ ਉਹ ਫਰੋਜ਼ਪੁਰ ਪਾਰਲੀਮੈਂਟਲ ਕਾਸੀ ਇਸ ਤਰ੍ਹਾਂ ਦੀ ਕਦੇ ਗੱਲ ਨਾ ਕੀਤੀ ਤੇ ਨਾ ਸਾਨੂੰ ਲੋੜ ਹੈ ਕਿ ਸਾਡੇ ਨਾਲ ਸਾਰੀਆਂ ਕਮਿਊਨਿਟੀਆਂ ਉਹ ਜੁੜੀਆਂ ਆਈਆਂ ਤੇ ਇਸ ਕਰਕੇ ਇੰਨਾ ਵੱਡਾ ਮਾਨ ਸਰਕਾਰ ਜਿਹੜਾ ਹੈ ਉਹ ਸਾਰੀਆਂ ਕੌਮਾਂ ਰਲ ਕੇ ਦਿੰਦੀ ਹੈ ਸੋ ਇਸ ਕਰਕੇ ਮੈਂ ਜਿੰਨੇ ਵੀ ਇਲੈਕਸ਼ਨ ਲੜਿਆ ਹੈ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਨੇ ਮੇਰਾ ਸਾਥ ਦਿੱਤਾ ਹੈ ਹੁਣ ਜਿਹੜਾ ਪਿਛਲਾ ਇਲੈਕਸ਼ਨ ਮੈਂ ਹਾਰਿਆ ਸੁਖਬੀਰ ਬਾਦਲ ਤੋਂ ਉਹ ਵੀ ਜਿਹੜਾ ਮੈਂ ਹਾਰਿਆ ਨਹੀਂ ਮੈਨੂੰ ਜਿੰਨੀ ਵੋਟ ਪੈਂਦੀ ਸੀ 4 ਲੱਖ 50 ਹਜ਼ਾਰ ਤੋਂ ਸ਼ੁਰੂ ਕੀਤੀ ਹੈ ਤੇ 434000 ਮੈਨੂੰ ਜਿਹੜੀ ਪਿਛਲੀ ਵਾਰ ਵੀ ਵੋਟ ਪਈ ਉਹ ਹੀ ਮੈਂ ਪੁੱਛਣਾ ਜਾ ਰਿਹਾ ਸੀ ਮੇਰੇ ਮੁਕਾਬਲੇ ਤੇ ਕੌਣ ਸੀ ਮੇਰੇ ਮੁਕਾਬਲੇ ਤੇ ਸੀ ਸੁਖਬੀਰ ਸਿੰਘ ਬਾਦਲ ਪਲੱਸ ਕੈਪਟਨ ਅਮਰਿੰਦਰ ਸਿੰਘ ਨਾਲ ਜੋ ਜਾਕਰ ਸਾਹਿਬ ਨੇ ਉਹ ਸੀਗੇ ਤੇ ਸਾਰੀ ਹੀ ਸਰਕਾਰ ਦੇ ਸਾਰੇ ਗੱਗੂ ਜਿਹੇ ਸੀ ਉਹ ਸੁਖਵੀਰ ਬਾਦਲ ਦੀ ਸਪੋਰਟ ਤੇ ਸੀ ਤੇ ਇਸ ਕਰਕੇ ਰਾਣਾ ਸੋਡੀ ਵਗੈਰਾ ਸਾਰੇ ਜਿਹੜੇ ਸੀ ਉਹਦੇ ਨਾਲ ਖੜੇ ਸੀ ਤੇ ਮੈਂ ਫਿਰ ਵੀ 434000 ਵੋਟ ਜਿੱਤੀ ਉਸ ਵੇਲੇ ਲਈਏ ਤੇ ਇਸ ਵੇਲੇ ਹੁਣ ਤੱਕ ਕਿਰਪਾ ਜੋ ਲੱਖ ਵੋਟਾਂ ਪੈਣ ਗਿਆ ਤੇ ਉਹਦਾ ਰਿਕਾਰਡ ਇਹ ਨਵਾਂ ਬਣੇਗਾ ਫਰੋਜਪੁਰ ਦਾ ਕਿ ਕਿੰਨੀਆਂ ਵੋਟਾਂ ਆਪਣਾ ਪੈਦੀਆਂ ਯਾਨੀ ਕਿ ਜੇਕਰ ਗੱਲ ਕਰ ਲਈਤੀ ਜਾਵੇ ਤੁਸੀਂ ਚਲੋ ਕਹਿੰਨੇ ਆ ਕਿ ਤੁਸੀਂ ਜਾਤੀਵਾਦ ਤੇ ਜਿਹੜੀ ਰਾਜਨੀਤੀ ਨਹੀਂ ਕਰਦੇਗੇ ਆਪਾਂ ਉਦਾਂ ਗੱਲ ਕਰ ਲੈਨੇ ਆ ਜੇ ਫਿਰ ਜਿੱਦਾਂ OBC ਵਾਲੇ ਟਿਕਟ ਮੰਗਦੇ ਆ ਜੇ ਤੁਹਾਨੂੰ ਤੁਸੀਂ ਕਹਿੰਨੇ ਹੋ ਤੁਹਾਨੂੰ ਪਾਰਟੀ ਦੇ ਵੱਲੋਂ ਜਿਹੜਾ ਕੀ ਆ ਦੱਸ ਦਿੱਤਾ ਗਿਆ ਕਿ ਤੁਹਾਡੀ ਟਿਕਟ ਪੱਕੀ ਆ ਫਿਰ ਇਹਨਾਂ ਦੀ ਨਾਰਾਜ਼ਗੀਆਂ ਦਾ ਕੀ ਕਰੂੰਗੇ ਨਹੀਂ ਕੋਈ ਨਾਰਾਜ਼ਗੀ ਨਹੀਂ ਜੇ ਤੱਕ ਇੱਕ ਅੱਧਾ ਬੰਦਾ ਜੀ ਕਹਵੇ ਵੀ ਇਹ ਨਾਰਾਜ਼ ਹੋਣਗੇ ਕਿਸੇ ਨਾਲ ਮੈਂ ਕਹਾ ਮੇਰੀ ਜਿਹੜੀ ਰੈਸ ਕਮਿਊਨਿਟੀ ਹੈ ਵੀ ਮੈਨੂੰ ਨਹੀਂ ਮਿਲੇਗੀ ਤਾਂ ਸਾਰੇ ਨਾਰਾਜ਼ ਹੋ ਜਾਣਗੇ ਨਹੀਂ ਉਹ ਪਾਰਟੀ ਨਾਲ ਵੀ ਖੜਨਗੇ ਉਹ ਆਪ ਜਿਹੜਾ ਕੈਂਡੀਡੇਟ ਉਹ ਵੀ ਵੇਖਣਗੇ ਕਿ ਸਾਡਾ ਕਿਹੜਾ ਸਹੀ ਕੈਂਡੀਡੇਟ ਹੈ ਹੁਣ ਮੇਰੇ ਤੁਸੀਂ ਉਦਾਹਰਨ ਲੈ ਲਓ ਮੁਖਸਰ ਮਲੋਟ ਤੇ ਜਿਹੜੀ ਹੈ ਬੋਰ ਬੱਲੂ ਆਣਾ ਉੱਥੇ ਕੋਈ ਮੇਰੀ ਰਾਏ ਸਿੱਖ ਕਮਿਊਨਿਟੀ ਦੀ ਕੋਈ ਜ਼ਿਆਦਾ ਵੋਟ ਨਹੀਂ ਉੱਥੇ ਵੋਟ ਜੀ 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 ਉੱਥੇ ਬੋਰ ਜਿਹੜੀ ਹੈ ਬਹੁਤ ਘਾਟ ਹੈ ਸਾਡੀ ਕਮਿਊਨਿਟੀ ਦੀ ਪਰ ਪਿਛਲੇ ਇਲੈਕਸ਼ਨ ਦੇ ਵਿੱਚ ਜਦੋਂ ਮੈਂ ਸੁਨੀਲ ਕੁਮਾਰ ਜਾਖਰ ਤੋਂ ਇਲੈਕਸ਼ਨ ਜਿੱਤੇ ਆਂ ਤਾਂ ਮੇਰੀ ਅਬੂਰ ਦੇ ਵਿੱਚੋਂ ਸਿਰਫ 4500 ਵੋਟ ਕੱਢੀ ਸੀ ਸਭ ਤੋਂ ਘੱਟ ਵੋਟ ਜਿਹੜੀ ਸੀ ਉਹ ਉੱਥੋਂ ਘਰੇ ਸੀ 4600 ਵੋਟ ਬੱਲੂ ਆਣੇ ਤੋਂ ਕੱਢੀ ਸੀ ਉੱਥੇ ਸਾਡੀ ਕਿੰਨੀ ਕਮਿਊਨਿਟੀ ਦੀ ਅਸੀਂ ਕਹਿ ਸਕਦੇ 15% ਹੋ ਗਈ 20% ਹੋ ਗਈ ਪਰ ਉੱਥੇ ਮੈਂ ਜਿਹੜਾ ਕੈਂਡੀਡੇਟ ਸੀ ਉਸਰੇ ਉਹਦੇ ਉਹਦੇ ਘਰ ਵਿੱਚੋਂ ਮੈਨੂੰ ਇੰਨੀ ਲਾਸ ਹੈ ਤੇ ਮੇਰੀ ਦੇ ਤੋਂ 35 40 40000 ਜਿਹੜਾ ਮੇਰਾ ਇੱਥੇ ਜਲਾਲਾਬਾਦ ਗੁਰੂਸਾ ਹੈ ਫਾਲਕਾ ਹੈ ਇੱਥੋਂ ਤਾਂ ਮੈਨੂੰ 35 35000 30000 ਜਿਹੜੀ ਵੋਟ ਹੈ ਉਹ ਮੈਨੂੰ ਵਧੀਆ ਇਸ ਕਰਕੇ ਇਹ ਕੰਮ ਕਰਨ ਦਾ ਤੇ ਲੋਕਾਂ ਨਾਲ ਮਿਲਣ ਦਾ ਦੇਰ ਆਪੋ ਆਪਣਾ ਅਲੱਗ-ਅਲੱਗ ਤਰੀਕਾ ਹੈ ਅਸੀਂ ਲੋਕਾਂ ਨਾਲ ਮਿਲਦੇ ਹਾਂ ਅਸੀਂ ਦੱਸੇ ਸੇਵਾ ਕੀਤੀ ਹੈ ਸੇਵਾ ਕਰ ਰਹੇ ਤੇ ਸੇਵਾ ਕਰਾਂਗੇ ਅੱਜ ਵੀ ਲੋਕ ਜਿਹੜੇ ਜੇ 25 30 ਸਾਲ ਬਾਅਦ ਵੀ ਅੱਜ ਇੰਨਾ ਸਤਕਾਰ ਦੇ ਰਹੇ ਤੇ ਮੈਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਨੂੰ ਵੀ ਚੁੰਮਦਾ ਕਿ ਉਹਨਾਂ ਨੇ ਮੇਰਾ ਕਿੰਨਾ ਲੰਬਾ ਸਮਾਂ ਮੇਰਾ ਮੇਰੇ ਪਰਿਵਾਰ ਦਾ ਸਾਥ ਦਿੱਤਾ ਤੇ ਇੰਨੇ ਸਾਲਾਂ ਦੇ ਵਿੱਚ ਜੇ ਮੇਰੇ 'ਚ ਕੋਈ ਕਮੀਆਂ ਹੁੰਦੀਆਂ ਜਦ ਮੈਂ ਕੋਈ ਕ੍ਰਪਸ਼ਾ ਕੀਤੀ ਹੁੰਦੀ ਮੈਂ ਕਿਸੇ ਨਾਲ ਧੱਕੇਸ਼ਾਹੀ ਕੀਤੀ ਹੁੰਦੀ ਕੋਈ ਜ਼ਮੀਨ ਹੜਪੀ ਹੁੰਦੀ ਕੋਈ ਕਿਸੇ ਹੋਰ ਕੀਤਾ ਹੁੰਦਾ ਤੇ ਫਿਰ ਮੇਰੇ ਨਾਲ ਲੋਕ ਐਵੇਂ ਕਿੰਨੇ ਕਿਉਂ ਹੀ ਖੜ ਸਕਦੇ ਸੀ ਅੱਜ ਮੈਨੂੰ ਵਿਸ਼ਵਾਸ ਹੈ ਮੇਰੀ ਜ਼ਿੰਦਗੀ ਤੇ ਮੈਂ ਜੋ ਆਪਦੇ ਟਾਈਮ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਹੈ ਉਹਦਾ ਮੈਨੂੰ ਅੱਜ ਲੋਕਾਂ ਨੇ ਪੂਰਾ ਮਾਣ ਸਨਕਾਰ ਜਿਹੜਾ ਦਿੱਤਾ ਹੈ ਔਰ ਇਲੈਕਸ਼ਨ ਜਦੋਂ ਹੋਏਗਾ ਉਸ ਵੇਲੇ ਸਾਰਾ ਕਲੀਅਰ ਹੋਊਗਾ ਕਿ ਕੌਣ ਕਿੰਨੇ ਪੰਨ ਤੇ ਹੈ ਕਬਾਇਆ ਸਾਹਿਬ ਲਾਸਟ ਕੁਸਚਨ ਹੈ ਮੇਰਾ ਬਹੁਤ ਲੰਬਾ ਸਮਾਂ ਤੁਸੀਂ ਰਾਜਨੀਤੀ ਤੋਂ ਵਿੱਚੋਂ ਤੁਹਾਡਾ ਕਰੀਅਰ ਹੀ ਰਾਜਨੀਤੀ ਤੋਂ ਸ਼ੁਰੂ ਹੋਇਆ ਇਹਦੇ ਵਿੱਚ ਤੁਸੀਂ ਸੱਤਾ ਵੀ ਪਹੁੰਚੀ ਹੈ ਕਾਫੀ ਸਮਾਂ ਕਿਹੜੀਆਂ ਉਹ ਚੀਜ਼ਾਂ ਜਿਹੜੀਆਂ ਅੱਜ ਤੁਹਾਨੂੰ ਮਹਿਸੂਸ ਹੋ ਰਹੀਆਂ ਕਿ ਜੇ ਮੈਂ ਦੁਬਾਰੇ ਜਿੱਤ ਗਿਆ ਨਾ ਲੋਕਾਂ ਦਾ ਫਤਵਾ ਮੈਨੂੰ ਮਿਲਦਾ ਹੈ ਤੇ ਉਹ ਚੀਜ਼ਾਂ ਜਿਹੜੀਆਂ ਮੈਂ ਲੋਕਾਂ ਵਾਸਤੇ ਕਰਾਂਗਾ ਕੁਝ ਮਾਨੇ ਚ ਮਲਾਲ ਰਹਿ ਗਿਆ ਹੋਵੇ ਵੀ ਆਹ ਕੰਮ ਕਰਨਾ ਸੀ ਉਸ ਸਮੇਂ ਨਹੀਂ ਹੋ ਪਾਇਆ ਜਾਂ ਸਮਾਂ ਨਹੀਂ ਮਿਲਿਆ ਜਿਹੜਾ ਹੁਣ ਕਰਾਂਗਾ ਦੇਖੋ ਮੈਂ ਜਿਹੜੀ ਸਰਕਾਰ ਦੇ ਵਿੱਚ ਹੀ ਮੈਂ ਰਿਹਾ ਹਾਂ ਜੋ ਕੰਮ ਕੀਤਾ ਹੈ ਹੂੰ ਤੇ ਮੇਰੀ ਸਰਕਾਰ ਦੇ ਵਿੱਚ ਹੀ ਮੇਰੀ ਵਿਰੋਧਤਾ ਹੀ ਹੁੰਦੀ ਰਹੇ ਜੋ ਮੈਂ ਕਰਨਾ ਚਾਹੁੰਦਾ ਸੀਗਾ ਉਹ ਮੈਨੂੰ ਨਹੀਂ ਕਰਨ ਦਿੱਤਾ ਗਿਆ ਕਿਉਂਕਿ ਪਾਵਰ ਜਿਹੜੀ ਸੀ ਉਹਨਾਂ ਕੋਲ ਸੀ ਜਿਹੜੀ ਮੇਰੇ ਜਿਹੜੇ ਮੇਰੀ ਸਰਕਾਰ ਸਾਡੀ ਸੀ ਪਰ ਉਹ ਨਹੀਂ ਸੀ ਚਾਹੁੰਦੇ ਕਿ ਸ਼ੇਰ ਸਿੱਕਵਾਇਆ ਤੇ ਕਹਿੰਦੇ ਕਾਬੂ ਹੂੰ ਤੇ ਸੋ ਇਸ ਕਰਕੇ ਮੈਂ ਬੜੇ ਜਿਹੜੇ ਪ੍ਰੋਜੈਕਟ ਲਿਆਂਦੇ ਸੀ ਉਸ ਪ੍ਰੋਜੈਕਟਾਂ ਦੇ ਉੱਪਰ ਬਿਲਕੁਲ ਕਾਂਟਾ ਫੇਰ ਦਿੱਤਾ ਜਾਂਦਾ ਸੀ ਕਵਾਏ ਦੇ ਕਹਿੰਦੇ ਨਹੀਂ ਕਰਨੇ ਉਹ ਮੈਂ ਚਾਹਨਾ ਕਿ ਕਿਤੇ ਪ੍ਰਮਾਤਮਾ ਕਿਰਪਾ ਕਰੇ ਪਾਵਰ ਆਏਗੀ ਤਾਂ ਇਸ ਬਾਰਡਰ ਏਰੀਆ ਦੇ ਵਿੱਚ ਜਿਹੜੀ ਚੀਜ਼ ਦੀ ਕਮੀ ਹੈ ਉਹਨੂੰ ਅਸੀਂ ਦੂਰ ਕਰਾਂਗੇ ਕਿਤਾ ਕਨਾਲ ਵਾਟਰ ਸਿਸਟਮ ਜਿਹੜਾ ਇੱਥੇ ਸਹੀ ਨਹੀਂ ਹੈ ਮੈਂ 3-4 ਕਸੀਆਂ ਵੀ ਬਣਾਉਣ ਦਾ ਪ੍ਰੋਜੈਕਟ ਲੈਂਦਾ ਸੀ ਇੱਕ ਮੇਰਾ ਪ੍ਰੋਜੈਕਟ ਸੀ ਔਰ ਉਹ ਇੱਥੇ ਸਟੇਟ ਗਵਰਨਮੈਂਟ ਦਾ ਕੋਈ ਪੈਸਾ ਵੀ ਨਹੀਂ ਸੀ ਲੱਗਦਾ ਪੈਸਾ 0 ਨਹੀਂ ਸੀ ਲੱਗਦਾ ਫਿਰੋਜ਼ਪੁਰ ਤੋਂ ਇੱਕ ਪੁਲ ਬਣਦਾ ਸੀਗਾ ਜਿਹੜਾ ਕਿ ਤਾਰੇ ਵਾਲਾ ਪੁਲ ਦਰਿਆ ਦੀ ਇੱਕ ਰੀਕ ਹੈਗੀ ਸੀ ਉਹ ਤਾਰੇ ਵਾਲ ਨੂੰ ਸਿੱਧਾ 15 ਕਿਲੋਮੀਟਰ ਲੋਕਾਂ ਦਾ ਡਿਸਟੈਂਸ ਜਿਹੜਾ ਖਤ ਕਰਦਾ ਸੀ ਪਰ ਉਸ ਵੇਲੇ ਦੇ ਕਿਸ ਜਿਹੜੇ ਮਨਿਸਟਰ ਸੀਗੇ ਉਹਨੇ ਜਵਾਬ ਦਿੱਤਾ ਕਿ ਮੈਂ ਅਸੀਂ ਇਹ ਪੁਲ ਬਣਾਉਣਾ ਹੀ ਨਹੀਂ ਹਾਂ ਇੱਕ ਤਾਂ ਉਹ ਵੱਡਾ ਪ੍ਰੋਜੈਕਟ ਮੈਨੂੰ ਉਸ ਗੱਲ ਦਾ ਦੁੱਖ ਹੁੰਦਾ ਫਿਰ ਜਿਹੜੇ करनाल ওয়াਟਰ ਸਿਸਟਮ ਸਾਨੂੰ ਫਿਰੋਜ਼ਪੁਰ ਦੇ ਲੋਕਾਂ ਨੂੰ ਬਾਰਡਰ ਦੇ ਲੋਕ ਜਿਹੜੇ ਐਫਐਫ ਰੋਡ ਤੋਂ ਬਾਰਡਰ ਵਾਲ ਨੇ ਉਹਨਾਂ ਦੇ ਨਾਲ ਇੰਨੀ ਬੇਇਨਸਾਫੀ ਹੋਈ ਹੈ ਲੰਬੇ ਸਮੇਂ ਤੋਂ ਕਿ ਜਿਹੜਾ ਵਾਟਰ ਬਾ ਵਾਟਰ ਕਨਾਲ ਵਾਟਰ ਸੀਗਾ ਪਹਿਲਾਂ ਇੱਥੇ ਦੋ ਤੁਸੀਂ ਵੇਖਿਆ ਹੋਣੀਆਂ ਜਿਹੜੀਆਂ ਨਹਿਰਾਂ ਹੈ ਖਾਈ ਤੋਂ ਅੱਗੇ ਹੂੰ ਉਹ ਬਾਲੇਵਾਲ ਹੈਡ ਨੂੰ ਇੱਕ ਲੈ ਕੇ ਪਾਣੀ ਜਾਂਦੀ ਸੀ ਇੱਕ ਰਿਕਵਰੀ ਹੈ ਇੱਕ ਡਿਸਪੋਜ਼ਰ ਕਰੀ ਉਹ ਪਾਣੀ ਹਸੈਣੀ ਵਾਲੇ ਵਾਲਾ ਜਿਹੜਾ ਗੰਦਾ ਪਾਣੀ ਉਹਦੇ ਵਿੱਚ ਮਿਕਸ ਹੋ ਕੇ ਉਹ ਫਿਰ ਆ ਕੇ ਮਮਦੂ ਮਦੋਟ ਮੈਨਰ ਜੀ ਲక్ష్ਮਨ ਨਹਿਰ ਕਹਿੰਦੇ ਆ ਫਿਰ ਫਾਇਲ ਦਾ ਡਿਸਟ੍ਰਿਬਿਊਟਰੀ ਜਿਹੜੀ ਹੈ ਲਾਧੂ ਦਾ ਡਿਸਟ੍ਰਿਬਿਊਟਰੀ ਹੈ ਇਹਨਾਂ ਉਹਨਾਂ ਦੇ ਵਿੱਚ ਉਹ ਪਾਣੀ ਮਿਕਸ ਹੋ ਕੇ ਆਉਂਦਾ ਸੀ ਬਹੁਤ ਵਧੀਆ ਪਾਣੀ ਹੁੰਦਾ ਸੀ ਪਰ ਜਦੋਂ ਤੋਂ ਉਹ ਉਹਨਾਂ ਲੋਕਾਂ ਨੇ ਅਕਾਲੀ ਦਲ ਦੀ ਮੈਂ ਹੁਣ ਆਪ ਕਹਿ ਰਿਹਾ ਅਕਾਲੀ ਦਲ ਦੇ ਮਨਿਸਟਰ ਨੇ ਇਸ ਬਾਰਡਰ ਨੂੰ ਮਾਰ ਕੇ ਰੱਖਤਾ ਲੋਕਾਂ ਨੂੰ ਬਿਮਾਰੀਆਂ ਲੱਗਣ ਲੱਗੀਆਂ ਇੱਕ ਮੇਰਾ ਇਹ ਪਹਿਲਾ ਪ੍ਰੋਜੈਕਟ ਸੀ ਕਿ ਮੈਂ ਉਹ ਕਰਦਾ ਦੂਜਾ ਮੈਂ ਮੁਖਸਰ ਮਲੋਟ ਜਿਹੜੇ ਉਸ ਏਰੀਆ ਦੇ ਵਿੱਚ ਕੈਂਸਰ ਦੀ ਜਿਹੜੀ ਹੈ ਬੜੀ ਵੱਡੀ ਮਾਰ ਹੈ ਔਰ ਮੈਂ ਪਾਰਲੀਮੈਂਟ ਦੇ ਵਿੱਚ ਮੇਰੀ ਹਰੇਕ ਪਾਰਲੀਮੈਂਟ ਦੇ ਵਿੱਚ ਮੇਰਾ ਜਾਂ ਕੁਐਸਚਨ ਹੁੰਦਾ ਸੀ ਜਾਂ ਮੈਂ ਜ਼ੀਰੋ 'ਚ ਬੋਲਦਾ ਸੀ ਜਾਂ ਮੈਂ ਸਪੈਸ਼ਲ ਟਾਈਮ ਲੈ ਕੇ ਉਹਦੇ ਬਾਰੇ ਕਰਦਾ ਸੀ ਤੇ ਮੇਰਾ ਉਹ ਇਥੇ ਪਾਣੀ ਦਾ ਜਿਹੜਾ ਸਿਸਟਮ ਹੈ ਉਹਨੂੰ ਸਹੀ ਕਰਨਾ ਚਾਹੁੰਦਾ ਸੀ ਉਹ ਨਹੀਂ ਹੋ ਸਕਿਆ ਕਿਉਂਕਿ ਮੇਰੇ ਹੱਥ-ਵਾਸ ਨਹੀਂ ਸੀ ਸਟੇਟ ਸਰਕਾਰ ਮੇਰੇ ਉਲਟ ਸੀ ਤੇ ਇਸ ਕਰਕੇ ਮੈਨੂੰ ਮਾਰਾ ਪੈਂਦੇ ਪਰ ਮੈਂ ਲੜਾਈ ਲੜਦਾ ਰਿਹਾ ਹਾਂ ਸੋ ਇਸ ਕਰਕੇ ਇਹ ਮੇਰੇ ਪ੍ਰੋਜੈਕਟ ਨੇ ਇਹਨਾਂ ਨੂੰ ਮੈਂ ਐਜੂਕੇਸ਼ਨ ਤੇ ਇੰਡਸਟਰੀ ਜਿਹੜੀ ਹੈ ਇੱਥੇ ਲਿਆ ਕੇ ਸਾਰਿਆਂ ਨੂੰ ਰੋਜ਼ਗਾਰ ਦਾ ਸਾਧਨ ਜਿਹੜਾ ਉਹ ਸੀ ਮੁਹੱਈਆ ਕਰਾਣਾ ਹੈ ਪ੍ਰਮਾਤਮਾ ਕਿਰਪਾ ਕਰੇਗਾ ਕਾਂਗਰਸ ਦੀ ਸਰਕਾਰ ਆਣੀ ਹੈ ਸਾਡੀ ਰੋਲ ਸਾਫ ਪ੍ਰਧਾਨ ਮੰਤਰੀ ਬਣਨ ਗਈ ਤੇ ਪ੍ਰਮਾਤਮਾ ਨੇ ਚਾਇਆ ਵਿੱਚ ਗਿਆ ਤਾਂ ਇਹ ਸਾਰਾ ਇਹ ਇਹੋ ਜਿਹਾ ਵਧੀਆ ਕਰਦੇ ਆਂ ਕਿ ਲੋਕ ਕਹਿਣਗੇ ਕਿ ਵਾਕਈ ਅੱਜੋਂ 30 ਸਾਲ ਬਾਅਦ ਮੈਨੂੰ ਲੋਕ ਫਿਰ ਪ੍ਰਮੋਟ ਕਰ ਰਹੇ ਤੇ ਫਿਰ ਜਿੰਨੇ ਸਾਲ ਮੇਰੀ ਜ਼ਿੰਦਗੀ ਰਹਿ ਗਈ ਮੇਰੇ ਤੋਂ ਲੋਕ ਪਾਸੇ ਨਹੀਂ ਕਰੇਗੇ ਲਾਸਟ ਸਵਾਲ ਹੈ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਬਹੁਤ ਲੋਕ ਜੋ ਤੁਹਾਨੂੰ ਦੇਖ ਰਹੇ ਮੈਂ ਸਾਰੇ ਵੀਰਾਂ ਨੂੰ ਅਪੀਲ ਕਰਨੀ ਚਾਹੁੰਦਾ ਬੇਨਤੀ ਕਰਦਾ ਕਿ ਆਪਾਂ ਦੇਸ਼ ਬਚਾਉਣਾ ਅੱਜ ਜਿਹੜੀ ਅੱਜ ਦੀ ਜਿਹੜੀ ਲੜਾਈ ਹੈ ਉਹ ਮੇਰੀ ਲੜਾਈ ਜਾਂ ਸਟੇਟ ਦੀ ਜਾਂ ਹੋਰ ਦੀ ਕਿਸੇ ਦੀ ਨਹੀਂ ਇਹ ਸਿਰਫ ਦੇਸ਼ ਨੂੰ ਬਚਾਉਣਾ ਹੈ ਦੇਸ਼ ਅੱਜ ਮਰ ਰਿਹਾ ਹੈ ਦੇਸ਼ ਨੂੰ ਖਤਮ ਕੀਤਾ ਜਾ ਰਿਹਾ ਹੈ ਔਰ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਜਾਂ ਵੱਡੇ ਵੱਡੇ ਲੋਕ ਹੈ ਉਹਨਾਂ ਨੂੰ ਹੀ ਫਾਇਦੇ ਦਿੱਤੇ ਜਾ ਰਿਹਾ ਹੈ ਆ ਕਿਸਾਨੀ ਨੂੰ ਜਿਹੜਾ ਇਹ ਖਤਮ ਕਰਨ ਵਾਸਤੇ ਬੀਜੇਪੀ ਦੀ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ ਆ ਦਾ ਕਿਸਾਨਾਂ ਦਾ ਮੈਂ ਧੰਨਵਾਦ ਕਰਦਾ ਜਿਹੜਾ ਉੱਥੇ ਬਾਰਡਰ ਤੇ ਬੈਠ ਕੇ 9 10 ਮਹੀਨੇ ਭਾਵੇਂ ਜਾਣਾ 7 800 ਜਾਣਾ ਚਲੀਏਗੇ ਪਰ ਉਹਨਾਂ ਨੇ ਇਹ ਜਿਹੜਾ ਉਥੇ ਇੰਨਾ ਲੰਬਾ ਟਾਈਮ ਬੈਠ ਕੇ ਉਹ ਕਾਲੇ ਖੂਨ ਵਾਪਸ ਕਰਾਏ ਉਹ ਵੀ ਇੱਕ ਬੜੀ ਵੱਡੀ ਦੇਣ ਹੈ ਸੋ ਇਸ ਕਰਕੇ ਜਿਹੜੀ ਇਹ ਪਾਰਟੀ ਹੈ ਅੱਜ ਸਾਨੂੰ ਸਾਡੇ ਸੰਵਿਧਾਨ ਨੂੰ ਬਚਾਉਣ ਵਾਸਤੇ ਡੈਮੋਕਰੇਸੀ ਨੂੰ ਬਚਾਉਣ ਵਾਸਤੇ ਅੱਜ ਜ਼ਰੂਰੀ ਹੈ ਕਿ ਅਸੀਂ ਮੋਦੀ ਸਰਕਾਰ ਨੂੰ ਪਾਸੇ ਕਰੀਏ ਤਾਂ ਸਾਡਾ ਦੇਸ਼ ਬਚੇਗਾ ਤਾਂ ਸਾਡੀ ਤਰੱਕੀ ਹੋਗੀ ਜੇ ਕਿਤੇ ਖੁਦਾ ਨਾ ਖਾਸਾ ਉਹਨਾਂ ਨੇ ਫਿਰ ਦੁਬਾਰਾ ਇਸ ਤਰ੍ਹਾਂ ਦਾ ਉਹਨਾਂ ਦੇ ਰਾਜ ਭਾਗ ਆ ਜਾਂਦਾ ਹੈ ਇੱਕ ਤਾਂ ਸਾਡੇ ਜਿਹੜੇ ਕਾਨੂੰਨ ਹੈ ਡਾਕਟਰ ਪੀਮਰਾਓ ਉਮੀਦ ਕਰਨੇ ਗਰੀਬ ਪਰਿਵਾਰਾਂ ਵਾਸਤੇ ਸਾਰੇ ਨੇ ਕਾਨੂੰਨ ਜਿਹੜੇ ਬਣਾਏ ਸੀ ਅੱਜ ਉਹਨਾਂ ਨੂੰ ਠਹਿ ਠਿਰੀ ਕਰਨ ਵਾਸਤੇ ਇਹ ਲੱਗੇ ਹੋਏ ਐ ਇਹਨਾਂ ਦਾ ਕਿਤੇ ਇਹ ਆ ਗਿਆ ਤਾਂ ਫਿਰ ਦੇਸ਼ ਨਹੀਂ ਬਚੇਗਾ ਨਾ ਇਹਨਾਂ ਨੇ ਡੈਮੋਕ੍ਰੇਸੀ ਨੂੰ ਬਜਨ ਦੇਣਾ ਮੈਨੂੰ ਤਾਂ ਲੱਗਦਾ ਉਸ ਤੋਂ ਬਾਅਦ ਇਲੈਕਸ਼ਨ ਹੀ ਨਹੀਂ ਹੋਣਾ ਸਿਰਫ ਡਿਕਟੇਟਰਸ਼ਿਪ ਹੋਏਗੀ ਤੇ ਇਹਨਾਂ ਦਾ ਰਾਜ ਹਮੇਸ਼ਾ ਵਾਸਤੇ ਚੱਲ ਗਿਆ ਇਸ ਕਰਕੇ ਮੈਂ ਬੇਨਤੀ ਕਰਦਾ ਪੂਰੇ ਦੇਸ਼ ਵਾਸੀਆਂ ਨੂੰ ਕਿ ਦੇਸ਼ ਨੂੰ ਬਚਾ ਲੋ ਸਾਡੇ ਜਿਹੜੇ ਸ਼ਹੀਦਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਸੀ ਆਜ਼ਾਦ ਕਰਾ ਕੇ ਅੱਜ ਅਸੀਂ ਆਨੰਦ ਮਾਣ ਰਹੇ ਹਾਂ ਤੇ ਜੇ ਕਿਤੇ ਇਹਨਾਂ ਤੇ ਫਿਰ ਦੁਬਾਰਾ ਸਰਕਾਰ ਆ ਗਈ ਤਾਂ ਨਾ ਦੇਸ਼ ਬਚੇਗਾ ਨਾ ਕਾਨੂੰਨ ਬਚੇਗਾ ਨਾ ਕੁਝ ਜਿਹੜੇ ਹੈ ਦੇਸ਼ ਦੇ ਲੋਕ ਜਿਹੜੇ ਉਹ ਚੰਗੀ ਜ਼ਿੰਦਗੀ ਜੀ ਸਕਣਗੇ ਇਸ ਵਾਸਤੇ ਕਰਕੇ ਇਸ ਡਿਊਟੀ ਬਣਦੀ ਸਾਰਿਆਂ ਦੀ ਕਿ ਆਪਾਂ ਇਸ ਵਾਰੀ ਕਾਂਗਰਸ ਦੀ ਸਰਕਾਰ ਜਿਹੜੀ ਹੈ ਉਹ ਸੈਂਟਰ ਦੇ ਵਿੱਚ ਲੈ ਕੇ ਇਸ ਵਾਰ ਜੇਕਰ ਤੁਸੀਂ ਚੋਣ ਮੈਦਾਨ ਦੇ ਵਿੱਚ ਆਉਂਦੇ ਹੋ ਤਾਂ ਤੁਸੀਂ ਕਿਹੜੀ ਪਾਰਟੀ ਨਾਲ ਆਵਦਾ ਜਿਹੜਾ ਮੁਕਾਬਲਾ ਸਮਝਦੇ ਹੋ ਨੀ ਦੇਖੋ ਮੈਂ ਹੁਣ ਮੇਰੇ ਤੋਂ ਇਹ ਗੱਲ ਮੈਨੂੰ ਜਵਾਬ ਕੋਈ ਮੈਨੂੰ ਤਾਂ ਦਿਖ ਨਹੀਂ ਰਿਹਾ ਵੀ ਕਿਹਦੇ ਨਾਲ ਹੈ ਅ ਜਿਹੜੇ ਕੈਂਡੀਡੇਟ ਜਦੋਂ ਆਣਗੇ ਇਹ ਉਦੋਂ ਹੀ ਪਤਾ ਲੱਗੂਗਾ ਕਿ ਮੁਕਾਬਲਾ ਕਿਹਦੇ ਨਾਲ ਹੈ ਜਾਂ ਨਹੀਂ ਹੈ ਉਸ ਤੋਂ ਹੀ ਪਤਾ ਲੱਗਣਾ ਹੈ ਸੋ ਇਸ ਕਰਕੇ ਕੈਂਡੀਡੇਟ ਜਦੋਂ ਆ ਜਾਣਗੇ ਸਾਰੇ ਤੇ ਇਹ ਸਾਰੀ ਗੱਲ ਸਾਹਮਣੇ ਆ ਜਾਣੀ ਤੇ ਲੋਕਾਂ ਨੇ ਰਿਜ਼ਲਟ ਵੀ ਕੈਂਡੀਡੇਟ ਦੇ ਕੋਈ ਆਣ ਤੋਂ ਨਾਲ ਦੀ ਨਾਲ ਹੀ ਦੇ ਦੇਣਾ ਵੀ ਆ ਜਿਹੜਾ ਕੈਂਡੀਡੇਟ ਜਿੱਤੇਗਾ ਬਿਲਕੁਲ 25 ਦਿਨ ਔਰ 1500 ਪਿੰਡ ਕੀ ਮੈਂ ਵੇਖਦੇ ਨਹੀਂ ਵੇਖੋ ਮੇਰੇ ਵਾਸਤੇ ਕੋਈ ਔਖਾ ਨਹੀਂ ਹਾਂ ਮੇਰੇ ਲੱਗਪਗ ਜਿਹੜਾ ਏਰੀਆ ਜਿਆਦਾ ਰੁਟੀਨੇ ਚੱਕੜਿਆ ਹੈ ਤੇ 25 ਦਿਨ ਵੀ ਮੈਂ ਸਮਝਦਾ ਕਿ ਸਾਡੇ ਵਾਸਤੇ ਵਧੀਆ ਹੈ ਅਸੀਂ ਬਾਹਰਲੇ ਵੀ ਜਿਹੜੀਆਂ ਪਾਰਲੀਮੈਂਟ ਹਲਕੇ ਉੱਥੇ ਮੈਂ ਤਾਂ ਅਸੀਂ ਤਾਂ ਸਪੋਰਟ ਕਰਾਂਗੇ ਜਾ ਕੇ ਜਿੱਤੇ ਮੇਰੀ ਮੇਰੇ ਨਾਲ ਲੋਕ ਜੁੜੇ ਆ ਜੋ ਲੋਕ ਹੈ ਅਸੀਂ ਉਹਨਾਂ ਸੀਟਾਂ ਨੂੰ ਵੀ ਜਿਹੜਾ ਉੱਥੇ ਜਿਤਾਣਾ ਹੈ ਸੋ ਇਸ ਕਰਕੇ ਇਹ ਕੈਂਡੀਡੇਟਾਂ ਦੇ ਆਉਣ ਤੋਂ ਬਾਅਦ ਕਲੀਅਰ ਮੈਂ ਕਹਿ ਰਿਹਾ ਉਸੇ ਦੇਣੀ ਕਲੀਅਰ ਹੋ ਜਾਊਗਾ ਕੌਣ ਜਿੱਤੂਗਾ ਜੀ ਆ ਕਿਹੜੀ ਜਿਹੜੀ ਸੀਟ ਹੈ ਕਦੋਂ ਤੱਕ ਐਲਾਨ ਕੀਤੀ ਜਾ ਸਕਦੀ ਹੈ ਇਹ ਮਹਤਵ ਕਰਨ ਐਲਾਨ ਹੋ ਗਈ ਜਦੋਂ ਸਾਨੂੰ ਐਡੇ ਵੱਡੇ ਲੀਡਰਾਂ ਨੇ ਕਹਿ ਤਾਂ ਵਧਾਈ ਦੇ ਦਿੱਤੀ ਤੇ ਫਿਰ ਐਲਾਨ ਹੋਰ ਜਿਹੜੀ ਸਰਕਾਰੀ ਤੌਰ ਤੇ ਉਹਨਾਂ ਨੇ ਅੱਜ ਕਰਦੇ ਸਵੇਰ ਕਰਦੇ ਹੋ ਜਾਣਾ ਕੋਈ ਇੱਥੇ ਕੋਈ ਦੇਰ ਨਹੀਂ ਹੈ ਤਾਂ ਬਿਲਕੁਲ ਇਹ ਸਨ ਸਾਬਕਾ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਕੋਹਾਇਆ ਜਿਹੜੇ ਕਹਿੰਦੇ ਆ ਕਿ ਮੈਂ ਸੰਵਿਧਾਨ ਦੀ ਲੜਾਈ ਲੜਨ ਜਾ ਰਿਹਾ ਔਰ ਵੱਡੀ ਗੱਲ ਕਹਿੰਦੇ ਆ ਕਿ ਪਾਰਟੀ ਦੇ ਵੱਡੇ ਲੀਡਰਾਂ ਦੇ ਵੱਲੋਂ ਉਹਨਾਂ ਨੂੰ ਫੋਨ ਕਰਕੇ ਆਖਿਆ ਗਿਆ ਕਿ ਤੁਹਾਡੀ ਸੀਟ ਪੱਕੀ ਹੈ ਅਨਾਉਂਸ ਜਿਹੜਾ ਹੈ ਜਲਦ ਕਰ ਦਿੱਤਾ ਜਾਏਗਾ ਤਾਂ ਅੱਜ ਉਹਨਾਂ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਜਿਹੜਾ ਹੈਗਾ ਉਹ ਵੀ ਸ਼ੁਰੂ ਕਰ ਦਿੱਤਾ ਗਿਆ ਔਰ ਕਹਿੰਦੇ ਆ ਕਿ ਉਹ ਦੇਸ਼ ਨੂੰ ਬਚਾਉਣ ਲਈ ਸੰਵਿਧਾਨ ਨੂੰ ਬਚਾਉਣ ਦੇ ਲਈ ਜਿਹੜਾ ਕਿ ਇਹ ਚੋਣ ਲੜਨ ਜਾ ਰਹੇ ਹੈ ਔਰ ਵਿਸ਼ਵਾਸ ਰੱਖਦੇ ਹੈ ਕਿ ਲੋਕ ਉਹਨਾਂ ਨੂੰ ਜਿੱਦਾਂ ਪਹਿਲਾਂ ਪਿਆਰ ਦਿੰਦੇ ਆਏ ਹੈ ਆਉਂਦੇ ਸਮੇਂ ਦੇ ਵਿੱਚ ਉਸੇ ਤਰ੍ਹਾਂ ਹੀ ਪਿਆਰ ਦੇਣਗੇ ਧੰਨਵਾਦ